ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਗੈਂਗਸਟਰਸ ਤੇ ਡਰੱਗ ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ ਉਹਨਾਂ ਦੇ ਡਾਇਰੈਕਸ਼ਨ ਤੇ। ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਇਹ ਕਾਮਯਾਬੀ ਮਿਲੀ ਹੈ, ਜਿਸ 'ਚ ਅਸੀਂ ਇੱਕ ਡਰੱਗ ਰਨਿੰਗ ਰੈਕੇਟ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਬਸਟ ਕੀਤਾ। ਸੱਤ ਅਕਿਊਜ਼ ਫੜੇ ਨੇ ਔਰ 11 ਵੈਪਨ ਫੜੇ ਗਏ ਨੇ। 10 ਪਿਸਟਲ ਨੇ .32 ਬੋਰ ਦੇ ਔਰ ਇੱਕ ਡਬਲ ਬੈਰਲ 12 ਬੋਰ ਗਨ ਹੈ। ਇਹਦੇ 'ਚ ਜਿਹੜੇ ਸੱਤ ਅਕਿਊਜ਼ ਫੜੇ ਗਏ, ਉਹਨਾਂ ਤੋਂ ਜਿਹੜੀ ਪੁੱਛਗਿੱਛ ਹੋਈ ਹੈ, ਉਹਦੇ 'ਚ ਜਿਹੜੀ ਇੰਪੋਰਟੈਂਟ ਗੱਲ ਇਹ ਹੈ ਕਿ ਇਹਦੇ 'ਚ ਆਸਟ੍ਰੇਲੀਆ ਬੇਸਡ ਇੱਕ ਕ੍ਰਿਮੀਨਲ ਦਾ ਨਾਮ ਆਇਆ, ਉਹਦਾ ਨਾਮ ਹੈਗਾ ਰਿਤਿਕ ਰੈਲੀ, ਔਰ ਇੱਕ ਕੁਨਾਲ ਮਹਾਜਨ ਨਾਮ ਦਾ ਜਿਹੜਾ ਕ੍ਰਿਮੀਨਲ ਹੈ, ਉਹ ਜੇਲ੍ਹ 'ਚ ਲੌਜਡ ਹੈ। ਉਹ ਦੋਨੇ ਜਣੇ ਔਰ ਇੱਕ ਯੂਐਸ ਬੇਸਡ ਹੋਰ ਫਿਗਰ ਹੋਇਆ ਬੰਦਾ, ਉਹਦਾ ਅਜੇ ਨਾਮ ਕਲੀਅਰ ਨਹੀਂ ਹੋ ਸਕਿਆ ਸਾਨੂੰ। ਉਹ ਅਸੀਂ ਇਹ ਸਾਰੀ ਨੂੰ ਡਿਵੈਲਪ ਕੀਤਾ ਸਾਡੇ ਸੀਆਈਏ 1 ਤੇ ਸੀਆਈਏ 2 ਦੀਆਂ ਟੀਮਾਂ ਨੇ, ਮਿਸਟਰ ਹਰਪ੍ਰੀਤ ਮੰਡੇਰ ਡੀਸੀਪੀ ਸਾਹਿਬ, ਅਮੋਲਕਦੀਪ ਔਰ ਜਿਹੜੇ ਬਾਕੀ ਟੀਮ ਹੈ ਸਾਰੇ, ਪੁਰਾਣੇ ਟਾਈਮ ਤੋਂ ਵੀ ਚੱਲ ਰਿਹਾ ਸੀ, ਉਦੋਂ ਦਿਲਬਾਗ ਸਿੰਘ ਵੀ ਹੁੰਦੇ ਸੀ ਇੱਥੇ ਸੀਆਈਏ 2 'ਚ, ਤੇ ਉਹਨਾਂ ਦੀ ਸਾਰੀ ਟੀਮ ਨੇ, ਰਾਜੇਸ਼ ਤੇ ਮੈਡਮ ਡਾਕਟਰ ਪ੍ਰਗਿਆ ਜੈਨ ਜੀ ਨੇ, ਸਾਡੇ ਨਵੇਂ ਡੀਸੀਪੀ ਸਿਟੀ, ਇਹਨਾਂ ਸਾਰਿਆਂ ਨੇ ਬੜੀ ਮਿਹਨਤ ਕਰਕੇ ਇਹਨੂੰ ਗੱਲ ਨੂੰ ਡਿਵੈਲਪ ਕਰਕੇ ਸਾਰੀ ਚੀਜ਼ ਕੀਤੀ ਹੈ। ਜਿਹੜੀ ਮੇਨ ਇੰਪੋਰਟੈਂਟ ਗੱਲ ਆਈ ਹੈ ਕਿ ਇਹ ਮੱਧ ਪ੍ਰਦੇਸ਼ ਤੋਂ ਵੈਪਨ ਲੈ ਕੇ ਆਉਂਦੇ ਸੀ, ਡਾਇਰੈਕਸ਼ਨਸ ਹੁੰਦੀਆਂ ਸੀ ਬਾਹਰੋਂ ਆਸਟ੍ਰੇਲੀਆ ਤੋਂ ਤੇ ਯੂਐਸਏ ਤੋਂ। ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਜਾਂਦਾ ਸੀ ਕਿ ਤੁਸੀਂ ਇੱਕ ਸਪੈਸੀਫਿਕ ਜਗ੍ਹਾ ਦੇ ਉੱਤੇ ਚੀਜ਼ ਨੂੰ, ਵੈਪਨ ਨੂੰ ਰੱਖ ਕੇ ਆਓ, ਔਰ ਉੱਥੋਂ ਕੌਣ ਕਲੈਕਟ ਕਰਦਾ ਸੀ, ਉਹ ਵੀ ਚੀਜ਼ ਅਜੇ ਇਹਨਾਂ ਨੂੰ ਨਹੀਂ ਕਲੀਅਰ, ਜਿਸ ਤੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਉਹ ਕਾਫੀ ਜ਼ਿਆਦਾ ਅਜੇ ਇਨਵੈਸਟੀਗੇਸ਼ਨ ਵਿੱਚ ਡੀਪ ਹੋਰ ਪ੍ਰੋਬ ਦੀ ਲੋੜ ਹੈ, ਜੋ ਅਸੀਂ ਕੀਤੀ ਜਾ ਰਹੀ ਹੈ, ਸਪੈਸ਼ਲ ਟੀਮਾਂ ਲਾਈਆਂ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਹੋਰ ਵੀ ਇਸ ਚੀਜ਼ਾਂ ਬਾਰੇ ਅਸੀਂ ਸਾਂਝੀ ਕਰਾਂਗੇ ਗੱਲ ਔਰ ਹੋਰ ਅੱਛੀ ਸਕਸੈਸ ਮਿਲਣ ਦੀ ਸਾਨੂੰ ਉਮੀਦ ਹੈ। ਔਰ ਇਹਦੇ 'ਚ ਇਹ ਫਿਗਰ ਹੋਇਆ ਕਿ ਹੋਰ ਬਾਰਡਰ ਡਿਸਟ੍ਰਿਕਟਸ ਦੇ ਜਾਂ ਹੋਰ ਡਿਸਟ੍ਰਿਕਟਸ ਦੇ ਬੰਦੇ ਜਿਹੜੇ ਆ, ਉਹ ਆ ਕੇ ਉੱਥੋਂ ਕਲੈਕਟ ਕਰਦੇ ਰਹੇ ਨੇ। ਤੋ ਜਿਹੜਾ ਇਲੀਗਲ ਵੈਪਨਸ ਦੀ ਆਮਦਰਫਤ ਹੈ, ਉਹਦੇ 'ਚ ਮੈਂ ਇਹਨੂੰ ਬੜੀ ਵੱਡੀ ਸਕਸੈਸ ਮੰਨਦਾ, ਕਿਉਂਕਿ ਤੁਸੀਂ ਪਿੱਛੇ ਵੀ ਦੇਖਿਆ ਕਿ ਜਿੱਥੇ ਵੀ ਛੋਟੀ ਗੱਲ ਦੇ ਵਿੱਚ ਹੁੰਦਾ, ਚਾਹੇ ਉਹ ਪਤੰਗ ਵਾਲਾ ਹੈ ਜਾਂ ਹੋਰ ਗੱਲ ਹੈ, ਉਹਦੇ 'ਚ ਆਮ ਲੋਕ ਵੈਪਨ ਯੂਜ਼ ਕਰ ਲੈਂਦੇ ਨੇ। ਸੋ ਇਹ ਜਿਹੜੀ ਵੱਡੀ ਖੇਪ ਫੜੀ ਗਈ ਹੈ ਔਰ ਇਹ ਸੱਤ ਬੰਦੇ ਫੜੇ ਗਏ ਆ, ਜੇਲ੍ਹ ਨੈਟਵਰਕ ਆ ਗਿਆ, ਆਸਟ੍ਰੇਲੀਅਨ ਨੈਟਵਰਕ ਆ ਗਿਆ, ਯੂਐਸ ਬੇਸਡ ਨੈਟਵਰਕ ਆ ਗਿਆ, ਇਹਨੂੰ ਮੈਂ ਬੜੀ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ ਔਰ ਇਹ ਅੱਛਾ ਬਸਟ ਹੋਇਆ ਮੋਡਿਊਲ ਵਿੱਚ ਦੋ ਪਰਚੇ ਵੀ ਦਰਜ ਕੀਤੇ ਆ ਔਰ ਸੱਤ ਅਕਿਊਜ਼ ਨੇ ਜਿਹੜੇ ਫੜੇ ਗਏ ਆ ਅਲੱਗ-ਅਲੱਗ ਜਗ੍ਹਾ ਦੇ। ਔਰ ਇਹਨਾਂ ਸਾਰਿਆਂ ਦਾ ਜਿਹੜਾ ਪਿਛੋਕੜ ਹੈ, ਉਹ ਵੀ ਤੁਹਾਨੂੰ ਮੈਂ ਸ਼ੇਅਰ ਕਰ ਦਿੰਦਾ। ਜਿਹੜਾ ਜਸ਼ਨਦੀਪ ਤੇ ਕਰਨਦੀਪ ਦੋ ਭਰਾ ਨੇ, ਇਹ ਹੈਗੇ ਨੇ ਉੱਥੋਂ ਦੇ, ਗੁਰੂ ਕੀ ਵਡਾਲੀ ਛੇਹਰਟਾ ਦੇ, ਉਮਰਾਂ ਇਹਨਾਂ ਦੀਆਂ ਛੋਟੀਆਂ 19 ਤੇ 21 ਸਾਲ ਦੇ ਹੈ। ਕੁਨਾਲ ਮਹਾਜਨ ਇੱਕ ਪੁਰਾਣਾ ਕ੍ਰਿਮੀਨਲ ਹੈ ਜਿਹੜਾ ਜੇਲ੍ਹ 'ਚ ਬੰਦ ਹੈ ਅੰਮ੍ਰਿਤਸਰ। ਰਿਕਿਤ ਰੈਲੀ ਆਸਟ੍ਰੇਲੀਆ ਬੇਸਡ ਬੰਦਾ ਹੈਗਾ। ਕਰਨਦੀਪ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ। ਕੁਨਾਲ ਮਹਾਜਨ ਦੇ ਖਿਲਾਫ 5 ਮੁਕੱਦਮੇ ਦਰਜ ਨੇ। ਉਸ 307 ਵੀ ਹੈ, ਅਟੈਂਪਟ ਟੂ ਮਰਡਰ, 365, 384 ਫਰੌਤੀਆਂ ਤੇ ਕਿਡਨੈਪਿੰਗ, ਸਨੈਚਿੰਗ ਦਾ, 307 ਦੇ ਨਾਲ 336 ਫਾਇਰਿੰਗ ਵਗੈਰਾ ਕੀਤੀ। ਇਸ ਤੋਂ ਇਲਾਵਾ ਜਿਹੜੇ ਸ਼ਰਨਜੀਤ ਸਨੀ ਹੈ, ਇਹ ਵੀ ਤਕਰੀਬਨ 24 ਸਾਲ ਦਾ ਹੈਗਾ ਲੜਕਾ, ਪਿੱਛੋਂ ਰਹਿਣ ਵਾਲਾ ਪਿੰਡ ਬਹਿਲਾ, ਸਿਟੀ ਤਰਨਤਾਰਨ ਦਾ। ਦੀਪਕ ਕੁਮਾਰ ਦੀਪੂ ਹੈ, ਇਹ 24 ਸਾਲ ਦਾ ਹੈ ਔਰ ਸੰਦੀਪ ਏਲੀਅਸ ਕਾਕਾ ਹੈ, ਇਹ ਵੀ ਤਕਰੀਬਨ 26 ਸਾਲ ਦਾ ਹੈਗਾ। ਨਰਿੰਦਰ ਸੋਨੂ ਹੈ 30 ਸਾਲ ਦਾ ਔਰ ਜਿਹੜੇ ਨਰਿੰਦਰ ਦੇ ਖਿਲਾਫ, ਏਲੀਅਸ ਸੋਨੂ ਦੇ ਖਿਲਾਫ 2 NDPS ਦੇ ਪਰਚੇ ਦਰਜ ਨੇ ਗੋਇੰਦਵਾਲ ਸਾਹਿਬ ਦੇ ਵਿੱਚ। ਸੋ ਜਿਹੜੀ ਗੱਲ ਇਹਦੇ ਸਾਹਮਣੇ ਆਉਂਦੀ ਹੈ ਕਿ ਪੁਰਾਣੇ ਕ੍ਰਿਮੀਨਲ ਜਿਹੜੇ ਆ, ਉਹ ਜੇਲ੍ਹ 'ਚ ਬੈਠ ਕੇ ਆਪਣਾ ਨੈਟਵਰਕ ਚਲਾਉਂਦੇ ਰਹਿੰਦੇ ਔਰ ਆਊਟ ਆਫ ਇੰਡੀਆ ਜਿਹੜੇ ਸਾਡੇ ਲੋਕ ਇੱਥੋਂ ਬਾਹਰੋਂ ਗਏ ਹੋਏ, ਇਹਨਾਂ ਦੇ ਪੁਰਾਣੇ ਕਨੈਕਸ਼ਨਸ ਨੇ, ਉਹ ਕਿਸੇ ਨਾ ਕਿਸੇ ਲੋਕਲ ਕ੍ਰਿਮੀਨਲ ਨਾਲ ਇਨ ਟੱਚ ਹੋ ਕੇ ਉਹਨਾਂ ਨੂੰ ਡਾਇਰੈਕਸ਼ਨ ਦੇ ਕੇ ਇਹ ਸਾਰਾ ਕੰਮ ਕਰਾ ਰਹੇ ਆ। ਤੋ ਇਹਦਾ ਸਾਰਾ ਜਿਹੜਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦਾ ਐਂਗਲ ਆ, ਉਹ ਵੀ ਆਪਾਂ ਸਾਰਾ ਬੜੇ ਦੇਖ ਰਹੇ ਹਾਂ ਕਿ ਕਿੱਦਾਂ ਪੈਸੇ ਕਿੱਥੋਂ ਆਉਂਦੇ ਸੀ, ਬਾਹਰਲੇ ਬੰਦਿਆਂ ਕੋਲ ਕੀ ਰੋਲ ਸੀਗਾ। ਉਹ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਾਂਗੇ। ਅਜੇ ਇਸ ਸਟੇਜ ਦੇ ਉੱਤੇ ਇਨਵੈਸਟੀਗੇਸ਼ਨ ਦਾ ਬੜਾ ਸੈਂਸਿਟਿਵ ਪਾਰਟ ਹੈ, ਤੋ ਇਹਨੂੰ ਤੁਹਾਡੇ ਨਾਲ
ਇਹ ਜਿਹੜੀ ਰਿਵੋਲਵਰ ਨੇ, ਇਹਨਾਂ ਨੂੰ ਮਿਲਦੀਆਂ ਕਿੱਥੋਂ ਸੀ ਤੇ ਜ਼ਿਆਦਾਤਰ ਕਿਹੜਾ ਸ਼ਹਿਰ ਇਹਨਾਂ ਨੇ ਜ਼ਿਆਦਾ ਰੱਖਿਆ ਹੁੰਦਾ ਵੀ ਇੱਥੇ ਸਪਲਾਈ ਦੇਣੀ ਹੁੰਦੀ ਹੈ?
ਦੇਖੋ, ਸ਼ਹਿਰ ਦੀ ਨਹੀਂ ਗੱਲ ਦੱਸਿਆ ਅਜੇ ਪਤਾ ਲੱਗ ਸਕੀ ਜੀ। ਇਹਨਾਂ ਨੂੰ ਹੈਂਡਲਰ ਜਿਹੜੇ ਬਾਹਰ ਬੈਠੇ ਆ, ਚਾਹੇ ਆਸਟ੍ਰੇਲੀਅਨ ਹੈ ਬੰਦਾ, ਚਾਹੇ ਕੁਨਾਲ ਮਹਾਜਨ ਹੈ, ਇਹ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ। ਉਹ ਅਜੇ ਮੈਂ ਤਾਂ ਤੁਹਾਡੇ ਨਾਲ ਰਿਵੀਲ ਨਹੀਂ ਕਰ ਰਿਹਾ, ਉਹ ਡਿਸਟ੍ਰਿਕਟ 'ਚ ਫਿਰ ਬੰਦੇ ਅਲਰਟ ਹੋ ਜਾਂਦੇ ਆ ਦੂਜੇ, ਉਹ ਅਸੀਂ ਅੱਗੇ ਫੜਨਾ ਚਾਹੁੰਦੇ ਹਾਂ ਕਿ ਇਹਨਾਂ ਦੇ ਰੈਸੀਪੀਐਂਟ ਕੌਣ ਸੀਗੇ, ਕਿ ਉਹ ਕੌਣ ਰਿਸੀਵਰ ਸੀ ਜਾਂ ਜਿਨ੍ਹਾਂ ਨੇ ਖਰੀਦਣੇ ਸੀ ਜਾਂ ਲੈਣੇ ਸੀਗੇ, ਉਹ ਜ਼ਰੂਰੀ ਹੈ ਜੀ।
ਸਰ, ਕੁਨਾਲ ਮਹਾਜਨ ਕਿਹੜੀ
ਸਰ,
ਸਰ,
ਹੁਣ
ਕੁਨਾਲ ਮਹਾਜਨ ਜਿਹੜਾ ਕਿਸ ਕੇਸ ਜੇਲ੍ਹ 'ਚ ਬੰਦ ਹੈ ਤੇ ਇਹ
ਰੱਖਦੇ ਕਿੱਥੇ ਸੀ? ਸਰ, ਕਿਹੜੀ ਕੇਸ?